ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਵਰਕਰਾਂ ਨਾਲ ਇੱਕ ਮੀਟਿੰਗ ਕਰਨ ਉਪਰੰਤ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਹਲਕਾ ਵਿਧਾਇਕ ਲਖਬੀਰ ਸਿੰਘ ਰਾਏ ਨੇ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਲੋਕਾਂ ਨਾਲ ਕੀਤਾ ਗਿਆ ਇੱਕ ਇੱਕ ਵਾਅਦਾ ਪੂਰਾ ਕੀਤਾ ਜਾਵੇਗਾ। ਉਹਨਾਂ ਹਲਕਾ ਨਿਵਾਸੀਆਂ ਨੂੰ ਖੁਸ਼ਖਬਰੀ ਦਿੰਦਿਆਂ ਦੱਸਿਆ ਕਿ ਜਲਦ ਹੀ ਬਰਸਾਤ ਦੇ ਮੌਸਮ ਤੋਂ ਬਾਅਦ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੀਆਂ ਸਾਰੀਆਂ ਸੜਕਾਂ ਵਧੀਆ ਤਰੀਕੇ ਨਾਲ ਬਣਾ ਕੇ ਲੋਕਾਂ ਨੂੰ ਸੌਂਪੀਆਂ ਜਾਣਗੀਆਂ। ਉਹਨਾਂ ਕਿਹਾ ਕਿ ਬਜ਼ੁਰਗਾਂ ਲਈ ਹਰੇ ਭਰੇ ਪਾਰਕ ਅਤੇ ਨੌਜਵਾਨਾਂ ਦੇ ਖੇਡਣ ਲਈ ਖੇਡ ਗਰਾਊਂਡ ਬਣਾਉਣ ਵਿੱਚ ਸਰਕਾਰ ਅਹਿਮ ਯੋਗਦਾਨ ਪਾ ਰਹੀ ਹੈ। ਬਰਸਾਤ ਦੇ ਮੌਸਮ ਨੂੰ ਮੁੱਖ ਰੱਖਦਿਆਂ ਹਲਕੇ ਭਰ ਦੇ ਨਦੀ ਨਾਲਿਆਂ ਦੀ ਸਰਕਾਰ ਵੱਲੋਂ ਸਫਾਈ ਕਰਵਾਈ ਜਾ ਰਹੀ ਹੈ, ਤਾਂ ਜੋ ਬਰਸਾਤਾਂ ਵਿੱਚ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਪੇਸ਼ ਨਾ ਆਵੇ। ਬਿਕਰਮ ਸਿੰਘ ਮਜੀਠੀਆ ਬਾਰੇ ਬੋਲਦਿਆਂ ਐਡਵੋਕੇਟ ਰਾਏ ਨੇ ਕਿਹਾ ਕਿ ਨਸ਼ਿਆਂ ਖਿਲਾਫ ਸਰਕਾਰ ਵੱਲੋਂ ਕੀਤੀ ਜਾ ਰਹੀ ਕਾਰਵਾਈ ਨੂੰ ਢੋਂਗ ਦੱਸਣ ਵਾਲੇ ਆਗੂ ਅੱਜ ਨਸ਼ਿਆਂ ਦੇ ਸੌਦਾਗਰਾਂ ਦੇ ਹੱਕ ਵਿੱਚ ਭੁਗਤ ਰਹੇ ਨੇ। ਉਹਨਾਂ ਕਿਹਾ ਕਿ ਪਹਿਲਾਂ ਕਾਂਗਰਸ ਪਾਰਟੀ ਅਤੇ ਭਾਜਪਾ ਦੇ ਆਗੂਆਂ ਵੱਲੋਂ ਸ਼ੋਸ਼ੇਬਾਜ਼ੀ ਇਸੇ ਕਾਰਵਾਈ ਨੂੰ ਦੱਸਿਆ ਜਾ ਰਿਹਾ ਸੀ, ਪਰੰਤੂ ਹੁਣ ਨਸ਼ੇ ਦੇ ਵੱਡੇ ਸੌਦਾਗਰਾਂ ਨੂੰ ਜਦੋਂ ਸਰਕਾਰ ਨੇ ਹੱਥ ਪਾਉਣਾ ਸ਼ੁਰੂ ਕਰ ਦਿੱਤਾ ਹੈ, ਤਾਂ ਪਾਰਟੀਆਂ ਦੇ ਆਗੂ ਸਰਕਾਰ ਦੀ ਇਸੇ ਕਾਰਗੁਜ਼ਾਰੀ ਤੇ ਸਵਾਲ ਚੁੱਕਣ ਲੱਗੇ ਨੇ।
ਵਿਕਾਸ ਕਾਰਜ ਦੇਖੋ, ਜਿਵੇਂ ਪੰਜਾਬ ਸਰਕਾਰ ਦੀ ਕਮਿਟਮੈਂਟ ਹੈ ਕਿ ਹਰ ਇੱਕ ਪਿੰਡ 'ਚ ਅਸੀਂ ਵਧੀਆ ਗਰਾਊਂਡ ਬਣਾਵਾਂਗੇ, ਪਾਰਕ ਬਣਾ ਕੇ ਦੇਵਾਂਗੇ ਸਾਡੀਆਂ ਮਾਵਾਂ ਭੈਣਾਂ ਨੂੰ। ਸਕੂਲਿੰਗ ਦਾ ਤੁਸੀਂ ਦੇਖ ਹੀ ਲਿਆ, ਮੁਹੱਲਾ ਕਲੀਨਿਕ ਇੱਥੇ ਫਤਿਹਗੜ੍ਹ ਸਾਹਿਬ 'ਚ ਹੋਰ ਆ ਰਹੇ ਨੇ ਔਰ ਡਿਵੈਲਪਮੈਂਟ ਦੇ ਪਿੰਡਾਂ ਦੇ ਕੰਮ, ਚਾਹੇ ਉਹ ਕਮਿਊਨਿਟੀ ਸੈਂਟਰ ਹੋਵੇ, ਚਾਹੇ ਉਹ ਮੈਰਿਜ ਪੈਲੇਸ ਹੋਣ, ਗਲੀਆਂ ਨਾਲੀਆਂ ਚੱਲਦੀਆਂ। ਔਰ ਮੈਂ ਇੱਕ ਖੁਸ਼ਖਬਰੀ ਹੋਰ ਦਿੰਦਾ ਆਪਣੇ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਾਸੀਆਂ ਨੂੰ ਕਿ ਇਹ ਬਰਸਾਤ ਤੋਂ ਬਾਅਦ ਜਿਹੜੀਆਂ ਟੁੱਟੀਆਂ ਸੜਕਾਂ ਸਾਰੀਆਂ ਅਸੀਂ ਵਧੀਆ ਤਰੀਕੇ ਨਾਲ ਬਣਾ ਕੇ ਦੇਵਾਂਗੇ। ਤੁਸੀਂ ਦੇਖਿਆ ਹੀ ਹੈ ਸੋਸ਼ਲ ਮੀਡੀਆ ਤੇ ਵੀ ਕਿ ਇਸ ਮਹੀਨੇ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਬਹੁਤ ਬੜੇ ਕੰਮ ਹੋਏ ਆ, ਜਿਨ੍ਹਾਂ ਦੇ ਵਿੱਚੋਂ ਚਾਹੇ ਉਹ ਉੱਚਾ ਰਿਊਣਾ ਲੈ ਲਈਏ, ਚਾਹੇ ਉਹ ਸੁਹਾਗੜੀ ਚਨਾਥਲ ਖੁਰਦ ਲੈ ਲਈਏ, ਚਾਹੇ ਰਿਊਣਾ ਨੀਵਾਂ ਲੈ ਲਈਏ, ਉੱਥੇ ਜਿਹੜੀ ਨਹਿਰ ਜਾਂਦੀ ਹੈ, ਭਾਖੜਾ ਨਹਿਰ, ਨਰਵਾਣਾ ਨਹਿਰ, ਕਦੇ ਅਸੀਂ ਜਾਂ ਕਿਸਾਨਾਂ ਨੇ ਨਹੀਂ ਸੋਚਿਆ ਸੀ ਕਿ ਇਸ ਤਰ੍ਹਾਂ ਦਾ ਟਾਈਮ ਵੀ ਆਊਗਾ ਜਦੋਂ ਨਹਿਰਾਂ ਵਿੱਚੋਂ ਸਾਨੂੰ ਸਿੰਚਾਈ ਲਈ ਪਾਣੀ ਮਿਲੂਗਾ। ਔਰ ਜਦੋਂ ਅਸੀਂ ਜਾ ਕੇ ਉੱਥੇ ਕਿਸਾਨਾਂ ਨਾਲ ਖੁਸ਼ੀ ਸਾਂਝੀ ਕਰਦੇ ਆ ਤਾਂ ਤੁਸੀਂ ਦੇਖਿਆ ਢੋਲ ਵਜਾ ਕੇ ਸਵਾਗਤ ਕਰਦੇ ਆ। ਕਿਸਾਨ ਕਹਿੰਦੇ ਕਿ ਇਹ ਸੋਚਿਆ ਵੀ ਨਹੀਂ ਜਾ ਸਕਦਾ ਕਿ ਇਹ ਕੰਮ ਹੋਊਗਾ। ਉਹ ਕਹਿੰਦੇ ਸਾਡੀ ਜ਼ਮੀਨਾਂ ਚੋਂ ਤਾਂ ਨਹਿਰ ਲੰਘ ਗਈ, ਪਰ ਸਾਨੂੰ ਪਾਣੀ ਮਿਲੂਗਾ ਕਦੇ ਸੋਚਿਆ ਨਹੀਂ ਸੀ। ਸੋ ਅਸੀਂ ਧੰਨਵਾਦ ਕਰਦੇ ਹਾਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ। ਬਹੁਤ ਸਾਰੀ ਰਾਹਤ ਇਹਦੇ ਨਾਲ ਸਾਡੇ ਕਿਸਾਨਾਂ ਨੂੰ ਮਿਲੂਗੀ, ਜਿੱਥੇ ਸਾਡੇ ਕਿਸਾਨ ਇਸ ਪਾਣੀ ਨਾਲ ਖੇਤੀ ਕਰ ਸਕਣਗੇ, ਜੀਰੀ ਲਾ ਸਕਣਗੇ, ਕਣਕ ਬੀਜ ਸਕਣਗੇ, ਉੱਥੇ ਨਾਲ ਦੀ ਨਾਲ ਹੀ ਜਿਹੜਾ ਸਾਡਾ ਪਾਣੀ ਦਾ ਸਤਰ ਹੈ ਉਹ ਵੀ ਥੱਲੇ ਜਾਣ ਤੋਂ ਰੁਕੂਗਾ। ਸੋ ਪੰਜਾਬ ਲਈ ਬੜੀ ਇੱਕ ਸ਼ੁਭ ਗੱਲ ਹੈ, ਖੁਸ਼ਖਬਰੀ ਹੈ। ਔਰ ਨਾਲ ਦੀ ਨਾਲ ਨੂੰ ਬਰਸਾਤਾਂ ਆ ਰਹੀਆਂ ਨੇ। ਡੀਸੀ ਸਾਹਿਬ ਨਾਲ ਮੈਂ ਹੁਣ ਵੀ ਗੱਲ ਕਰਕੇ ਹਟਿਆ, ਰੋਜ਼ ਤਕਰੀਬਨ ਗੱਲ ਹੁੰਦੀ ਹੈ, ਜਾ ਕੇ ਮਿਲਿਆ ਵੀ ਹਾਂ ਅਫਸਰ ਸਾਹਿਬਾਨਾਂ ਨੂੰ। ਜਿਵੇਂ ਸਾਡਾ ਚੋਆ ਜਾਂਦਾ ਹੈ, ਬਰਸਾਤ ਦੇ ਮੌਸਮ ਹੈ। ਇੱਕ ਗੱਲ ਮੈਂ ਜ਼ਰੂਰ ਸੰਗਤ ਤੋਂ ਮਾਫੀ ਚਾਹਾਂਗਾ ਕਿ ਥੋੜਾ ਲੇਟ ਕੰਮ ਹੋਇਆ ਕਿਉਂਕਿ ਇੱਕ ਟੈਕਨੀਕਲ ਪ੍ਰੋਬਲਮ ਆ ਗਈ ਸੀ, ਜਿਹੜਾ ਇਹਨਾਂ ਨੇ ਪੰਜਾਬ ਸਰਕਾਰ ਦਾ ਇੱਕ ਸਿਸਟਮ ਹੁੰਦਾ ਹੈ ਔਰ ਉਹਦੇ ਕਰਕੇ ਥੋੜੀ ਲੇਟ ਹੋ ਗਈ, ਲੇਕਿਨ ਹੁਣ ਬਹੁਤ ਹਾਈ ਲੈਵਲ ਤੇ ਕੰਮ ਚੱਲ ਰਿਹਾ। ਹੁਣ ਵੀ ਮੈਂ ਦੇਖਿਆ ਪੂਰਾ ਸਫਾਈ ਹੋ ਰਹੀ ਹੈ ਜੀਸੀਬੀ ਨਾਲ, ਪੋਕ ਮਸ਼ੀਨ ਨਾਲ, ਤੇ ਮੈਂ ਵਿਸ਼ਵਾਸ ਦਿਵਾਉਣਾ ਕਿ ਕੋਈ ਇਸ ਤਰ੍ਹਾਂ ਦਾ ਕੰਮ ਨਹੀਂ ਹੋਊਗਾ ਜਿਹਦੇ ਨਾਲ ਸਾਡੇ ਸ਼ਹਿਰ ਵਾਸੀਆਂ ਨੂੰ ਕੋਈ ਤਕਲੀਫ ਆਵੇ। ਸੋ ਸਫਾਈ ਵੀ ਪੂਰੀ ਜੋਰਾਂ ਸ਼ੋਰਾਂ ਨਾਲ ਹੋ ਰਹੀ ਹੈ। ਸਾਹਮਣੇ ਹੀ ਹੈ, ਦੇਖੋ, ਜਿਹੜੇ ਸਾਡੀ ਤਾਂ ਸਰਕਾਰ ਹੁਣ ਬਣੀ ਹੈ, ਜਿਹੜੀਆਂ ਪਹਿਲੀਆਂ ਸਰਕਾਰਾਂ ਸੀ ਕਾਂਗਰਸ ਦੀਆਂ, ਉਹ ਇਲਜ਼ਾਮ ਲਾਉਂਦੀਆਂ ਸੀ ਕਿ ਬਿਕਰਮ ਮਜੀਠੀਆ ਨੇ ਐਂ ਕਰਿਆ, ਬਿਕਰਮ ਮਜੀਠੀਆ ਸਭ ਤੋਂ ਵੱਡਾ ਮਗਰਮੱਛ ਹੈ, ਅਗਰ ਹੁਣ ਫੜਿਆ ਤਾਂ ਉਹਦੇ ਹੱਕ 'ਚ ਆ ਗਏ। ਸੋ ਇਹ ਸਰਕਾਰਾਂ ਦੀ ਕਰਨੀ ਜਿਹੜੀ ਕਥਨੀ 'ਚ ਪਿਛਲੀਆਂ ਦੀ ਫਰਕ ਸੀ, ਪਰ ਤੁਹਾਡੀ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਅੱਜ ਦੀ, ਉਹ ਜੋ ਉਹਨਾਂ ਨੇ ਕਿਹਾ ਕਰਕੇ ਦਿਖਾਇਆ। ਅੱਜ ਜਿਹੜੇ ਵੱਡੇ ਵੱਡੇ ਲੋਕ ਸੀ ਜਿਨ੍ਹਾਂ ਦਾ ਨਾਮ ਵਿੱਚ ਆਉਂਦਾ ਸੀ, ਉਹਨਾਂ ਸਾਰਿਆਂ ਨੂੰ ਕਾਰਵਾਈ ਕਰ ਰਹੇ, ਅੰਦਰ ਦੇ ਰਹੇ ਆ।
ਦੱਸ ਦਈਏ ਕਿ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਵਿਧਾਇਕ ਲਖਬੀਰ ਰਾਏ ਵਰਕਰਾਂ ਨਾਲ ਇੱਥੇ ਮੀਟਿੰਗ ਕਰਨ ਪਹੁੰਚੇ ਸੀ, ਜਿੱਥੇ ਇਹਨਾਂ ਨੇ ਮੀਟਿੰਗ ਕਰਨ ਤੋਂ ਬਾਅਦ ਪੱਤਰਕਾਰਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਬਰਸਾਤ ਤੋਂ ਬਾਅਦ ਸਾਰੀਆਂ ਸੜਕਾਂ ਬਣਾ ਦਿੱਤੀਆਂ ਜਾਣਗੀਆਂ, ਬਜ਼ੁਰਗਾਂ ਦੇ ਲਈ ਹਰੇ ਭਰੇ ਪਾਰਕ ਬਣਾ ਦਿੱਤੇ ਜਾਣਗੇ ਅਤੇ ਨੌਜਵਾਨਾਂ ਦੇ ਲਈ ਖੇਡ ਮੈਦਾਨ ਤਿਆਰ ਕਰ ਦਿੱਤੇ ਜਾਣਗੇ। ਪੰਜਾਬ ਸਰਕਾਰ ਲੋਕਾਂ ਦੇ ਨਾਲ ਕੀਤਾ ਹੋਇਆ ਇੱਕ ਇੱਕ ਵਾਅਦਾ ਪੂਰਾ ਕਰੇਗੀ। ਤੁਹਾਡਾ ਇਸ ਖਬਰ ਨੂੰ ਲੈ ਕੇ ਕੀ ਕਹਿਣਾ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਤੱਕ ਇਹ ਜਾਣਕਾਰੀ ਜਿਹੜੀ ਹੈ ਉਹ ਪਹੁੰਚ ਸਕੇ। ਖੰਨਾ ਤੋਂ ਵਿਪਨ ਭਾਰਦਵਾਜ, jagbani ਟੀਵੀ।